ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਪਹਾੜ 'ਤੇ ਚੜ੍ਹਨ ਵਾਲਾ ਵਿਅਕਤੀ ਝੁੱਕ ਕੇ ਚੱਲਦਾ ਹੈ ਤੇ ਪਹਾੜ ਤੋਂ ਉਤਰਨ ਵਾਲਾ ਵਿਅਕਤੀ ਅਕੜ ਕੇ ਚੱਲਦਾ ਹੈ। ਕੋਈ ਝੁੱਕ ਕੇ ਤੁਰੇ ਤਾਂ ਸਮਝ ਜਾਵੋ ਕਿ ਉਚਾਈ 'ਤੇ ਜਾ ਰਿਹਾ ਹੈ ਤੇ ਅਕੜ ਕੇ ਚੱਲੇ ਤਾਂ ਸਮਝ ਜਾਓ ਕਿ ਨੀਚੇ ਜਾ ਰਿਹਾ ਹੈ। ਦੋ ਭਿਕਸ਼ੂਆਂ ਦੀ ਕਹਾਣੀ ਹੈ ਜੋ ਮੱਠ ਵਿੱਚ ਰਹਿੰਦੇ ਸਨ। ਇੱਕ ਬਜ਼ੁਰਗ ਸਨ ਅਤੇ ਦੂਜੇ ਜੂਨੀਅਰ ਸਨ। ਹੁਣੇ-ਹੁਣੇ ਭਿਕਸ਼ੂ ਬਣੇ ਸਨ, ਹੁਣੇ-ਹੁਣੇ ਸਾਧਕ ਬਣੇ ਸਨ, ਸੰਨਿਆਸ ਦੇ ਰਸਤੇ 'ਤੇ ਚੱਲੇ ਸਨ। ਇੱਕ ਦਿਨ ਉਹਨਾਂ ਨੇ ਮੱਠ ਛੱਡ ਕੇ ਕਿਸੇ ਦੂਜੇ ਨਗਰ ਵਿੱਚ ਕੰਮ ਲਈ ਜਾਣਾ ਸੀ। ਦਿਨ ਵਿੱਚ ਉਹ ਉੱਥੋਂ ਭੋਜਨ ਕਰਕੇ ਆਪਣੇ ਗੁਰੂ ਤੋਂ ਆਗਿਆ ਲੈ ਕੇ ਨਿਕਲੇ। ਜੰਗਲ ਦਾ ਰਸਤਾ ਸੀ, ਤੈਅ ਕਰਦੇ ਕਰਦੇ ਸ਼ਾਮ ਹੋਣ ਲੱਗੀ। ਸਿਰਫ ਇੱਕ ਨਦੀ ਪਾਰ ਕਰਨੀ ਬਾਕੀ ਸੀ, ਬਾਕੀ ਰਸਤਾ ਤੈਅ ਹੋ ਚੁੱਕਿਆ ਸੀ। ਪਰ ਸਮੱਸਿਆ ਇਹ ਸੀ ਕਿ ਨਦੀ ਦੇ ਪਾਰ ਜੋ ਨਗਰ ਸੀ, ਉਸ ਦਾ ਦਰਵਾਜ਼ਾ ਸੂਰਜ ਛਿਪਣ ਤੋਂ ਬਾਅਦ ਬੰਦ ਹੋ ਜਾਂਦਾ ਸੀ। ਅਤੇ ਜਿਵੇਂ ਹੀ ਨਦੀ ਦੇ ਕੰਢੇ 'ਤੇ ਜੰਗਲ ਦਾ ਰਸਤਾ ਪਾਰ ਕਰਕੇ ਪਹੁੰਚੇ, ਉਹਨਾਂ ਨੇ ਕਿਸ਼ਤੀ ਵਾਲੇ ਨੂੰ ਲੱਭਿਆ ਜਲਦੀ-ਜਲਦੀ ਅਤੇ ਕਿਹਾ ਕਿ ਭਾਈ ਸਾਹਿਬ, ਨਦੀ ਪਾਰ ਕਰਵਾ ਦੇਵੋ, ਅਤੇ ਕਿਹਾ ਕਿ ਜਲਦੀ ਪਾਰ ਕਰਵਾ ਦੇਣਾ। ਜੋ ਕਿਸ਼ਤੀ ਵਾਲਾ ਸੀ ਉਹ ਬੜਾ ਸਕੂਨ ਵਿੱਚ ਸੀ ਅਤੇ ਮੁਸਕਰਾਉਂਦੇ ਹੋਏ ਕਹਿਣ ਲੱਗਿਆ, ਜਲਦੀ ਕੁਝ ਵੀ ਨਹੀਂ ਹੁੰਦਾ ਹੈ, ਜੋ ਹੁੰਦਾ ਹੈ ਸਭ ਆਰਾਮ ਨਾਲ ਹੁੰਦਾ ਹੈ, ਚਿੰਤਾ ਕਿਉਂ ਕਰਦੇ ਹੋ, ਪਹੁੰਚ ਜਾਵੋਗੇ। ਮੁਸਕਰਾਉਂਦੇ ਹੋਏ ਉਸਨੇ ਕਿਹਾ, ਬੈਠੀਏ, ਮੇਰਾ ਤਾਂ ਸੁਭਾਗ ਹੈ ਕਿ ਸੰਤਾਂ ਦੇ ਚਰਨ ਮੇਰੀ ਕਿਸ਼ਤੀ ਵਿੱਚ ਪੈਣਗੇ। ਉਹਨਾਂ ਦੋਨਾਂ ਬੌਧ ਭਿਕਸ਼ੂਆਂ ਨੂੰ ਅਤੇ ਨਦੀ ਪਾਰ ਕਰਵਾਉਣ ਲੱਗੇ। ਵਾਰ-ਵਾਰ ਉਹ ਦੋਨੇ ਦਬਾਅ ਬਣਾ ਰਹੇ ਸਨ, ਕਹਿ ਰਹੇ ਸਨ ਕਿ ਤੇਜ਼ ਚੱਲੋ, ਕਿਸ਼ਤੀ ਨੂੰ ਹੋਰ ਦੌੜਾਓ, ਕੱਢੋ ਇਸ ਨੂੰ ਜਲਦੀ ਇੱਥੋਂ। ਅਤੇ ਉਹ ਕਿਸ਼ਤੀ ਵਾਲਾ ਸ਼ਾਂਤੀ ਨਾਲ ਮੁਸਕਰਾ ਰਿਹਾ ਸੀ ਅਤੇ ਉਹਨਾਂ ਨੂੰ ਕਹਿ ਰਿਹਾ ਸੀ ਕਿ ਚਿੰਤਾ ਨਾ ਕਰੋ। ਜਿਵੇਂ ਹੀ ਨਦੀ ਦੇ ਦੂਜੇ ਪਾਸੇ ਪਹੁੰਚਣ ਵਾਲੇ ਸਨ ਤਾਂ ਜੋ ਬਜ਼ੁਰਗ ਭਿਕਸ਼ੂ ਸਨ, ਉਸਨੇ ਪੁੱਛ ਲਿਆ ਕਿਸ਼ਤੀ ਵਾਲੇ ਨੂੰ, ਕੀ ਲੱਗਦਾ ਹੈ ਕਿ ਉਹ ਜੋ ਸਾਹਮਣੇ ਦਰਵਾਜ਼ਾ ਦਿਖਦਾ ਹੈ ਉਸ ਨਗਰ ਦਾ, ਸੂਰਜ ਅਸਤ ਹੋਣ ਤੋਂ ਪਹਿਲਾਂ ਅਸੀਂ ਉੱਥੇ ਤੱਕ ਪਹੁੰਚ ਜਾਵਾਂਗੇ? ਕਿਉਂਕਿ ਜੇਕਰ ਨਹੀਂ ਪਹੁੰਚੇ ਸੂਰਜ ਅਸਤ ਹੋਣ ਤੋਂ ਪਹਿਲਾਂ ਤਾਂ ਦਰਵਾਜ਼ਾ ਬੰਦ ਹੋ ਜਾਵੇਗਾ, ਅਸੀਂ ਨਗਰ ਵਿੱਚ ਪ੍ਰਵੇਸ਼ ਨਹੀਂ ਕਰ ਸਕਾਂਗੇ, ਜਾ ਨਹੀਂ ਸਕਾਂਗੇ ਅੰਦਰ। ਕਿਸ਼ਤੀ ਵਾਲੇ ਨੇ ਕਿਹਾ ਕਿ ਜੇਕਰ ਤੁਸੀਂ ਤੇਜ਼ ਚੱਲੋਗੇ ਤਾਂ ਨਹੀਂ ਪਹੁੰਚ ਸਕੋਗੇ, ਹੌਲੀ ਚੱਲੋਗੇ ਤਾਂ ਪਹੁੰਚ ਜਾਵੋਗੇ। ਬਜ਼ੁਰਗ ਅਤੇ ਉਹ ਜੋ ਛੋਟਾ ਭਿਕਸ਼ੂ ਸੀ, ਦੋਨੇ ਮਨ ਹੀ ਮਨ ਹੱਸਣ ਲੱਗੇ ਕਿ ਅਜੀਬ ਗੱਲ ਕਰ ਰਿਹਾ ਹੈ ਕਿ ਜੇ ਤੇਜ਼ ਚੱਲੋਗੇ ਤਾਂ ਨਹੀਂ ਪਹੁੰਚੋਗੇ, ਹੌਲੀ ਚੱਲੋਗੇ ਤਾਂ ਪਹੁੰਚ ਜਾਓਗੇ। ਹੌਲੀ ਚੱਲਣ ਨਾਲ ਕੋਈ ਪਹੁੰਚਿਆ ਹੈ? ਜਦੋਂ ਨਦੀ ਦੇ ਦੂਜੇ ਪਾਸੇ ਪਹੁੰਚੇ, ਕਿਸ਼ਤੀ 'ਚੋਂ ਉਤਰੇ ਅਤੇ ਦੌੜ ਕੇ ਅਕੜ ਕੇ ਚੱਲਣ ਲੱਗੇ ਤੇਜ਼-ਤੇਜ਼। ਉੱਬੜ ਖਾਬੜ ਰਸਤਾ ਸੀ, ਝਾੜੀਆਂ ਸਨ, ਪੱਥਰ ਸਨ ਵੱਡੇ ਵੱਡੇ। ਉਹ ਬਜ਼ੁਰਗ ਭਿਕਸ਼ੂ ਜੋ ਸਨ ਉਹ ਉਲਝ ਕੇ ਗਿਰ ਗਏ ਮੂਧੇ ਮੂੰਹ, ਮੂੰਹ ਵਿੱਚੋਂ ਖੂਨ ਵਹਿਣ ਲੱਗਾ, ਜ਼ੋਰ ਨਾਲ ਚੀਕੇ। ਛੋਟੇ ਭਿਕਸ਼ੂ ਨੇ ਪਿੱਛੇ ਮੁੜ ਕੇ ਦੇਖਿਆ ਕਿ ਮੇਰੇ ਜੋ ਗੁਰੂ ਜੀ ਹਨ ਉਹ ਤਾਂ ਗਿਰ ਗਏ।
ਉਸਦੇ ਮਨ ਵਿੱਚੋਂ ਇਹ ਖਿਆਲ ਤਾਂ ਨਿਕਲ ਗਿਆ ਕਿ ਜਲਦੀ ਜਾਣਾ ਹੈ, ਪ੍ਰਵੇਸ਼ ਕਰਨਾ ਹੈ ਨਗਰ ਵਿੱਚ। ਉਸਨੇ ਕਿਹਾ ਕਿ ਪਹਿਲਾਂ ਇਹਨਾਂ ਦਾ ਇਲਾਜ ਕਰਵਾਉਣਾ ਹੈ। ਆਵਾਜ਼ ਦਿੱਤੀ ਕਿਸ਼ਤੀ ਵਾਲੇ ਨੂੰ, ਕਿਹਾ ਕਿ ਆਓ ਮਦਦ ਕਰੋ। ਉਹ ਆਇਆ, ਆ ਕੇ ਕਹਿਣ ਲੱਗਾ, ਮੈਂ ਕਿਹਾ ਸੀ ਕਿ ਜੇ ਤੇਜ਼ ਚੱਲੋਗੇ ਤਾਂ ਨਹੀਂ ਪਹੁੰਚੋਗੇ, ਹੌਲੀ ਚੱਲੋਗੇ ਤਾਂ ਪਹੁੰਚ ਜਾਵੋਗੇ। ਤੁਸੀਂ ਸਮਝਿਆ ਹੀ ਨਹੀਂ। ਉਹ ਜੋ ਨਵੇਂ-ਨਵੇਂ ਬਣੇ ਸਨ ਭਿਕਸ਼ੂ, ਉਸਨੇ ਕਿਹਾ ਪਹਿਲਾਂ ਇਹਨਾਂ ਨੂੰ ਲੈ ਕੇ ਚੱਲੋ, ਇਹਨਾਂ ਨੂੰ ਠੀਕ ਕਰੋ। ਤੁਹਾਡੀ ਝੌਂਪੜੀ ਕਿੱਥੇ ਹੈ, ਕਿੱਥੇ ਰਹਿੰਦੇ ਹੋ ਤੁਸੀਂ? ਕਿਸ਼ਤੀ ਵਾਲਾ ਆਪਣੀ ਝੌਂਪੜੀ ਵਿੱਚ ਲੈ ਗਿਆ, ਆਦਰ ਸਤਿਕਾਰ ਕੀਤਾ, ਭੋਜਨ ਕਰਵਾਇਆ, ਇਲਾਜ ਕੀਤਾ। ਉਸ ਤੋਂ ਬਾਅਦ ਕਹਿਣ ਲੱਗਾ, ਮਾਫ਼ ਕਰਨਾ, ਤੁਸੀਂ ਗਿਆਨੀ ਬਹੁਤ ਹੋ, ਪਰ ਮੈਂ ਵੀ ਤੁਹਾਨੂੰ ਗਿਆਨ ਦੀ ਹੀ ਗੱਲ ਸਮਝਾ ਰਿਹਾ ਸੀ ਕਿ ਜੇ ਤੇਜ਼ ਚੱਲੋਗੇ ਨਹੀਂ ਪਹੁੰਚੋਗੇ। ਰਸਤਾ ਉੱਬੜ ਖਾਬੜ ਸੀ, ਪੱਥਰ ਸਨ, ਝਾੜੀਆਂ ਸਨ, ਤੁਸੀਂ ਤੇਜ਼ ਭੱਜਣ ਲੱਗੇ। ਮੈਂ ਕਿਹਾ ਸੀ ਕਿ ਆਰਾਮ ਨਾਲ ਚੱਲੋ, ਜੇ ਆਰਾਮ ਨਾਲ ਜਾਂਦੇ ਤੁਸੀਂ ਪਹੁੰਚ ਜਾਂਦੇ, ਨਗਰ ਵਿੱਚ ਪ੍ਰਵੇਸ਼ ਕਰ ਸਕਦੇ ਅਤੇ ਆਰਾਮ ਕਰ ਰਹੇ ਹੁੰਦੇ ਬਜਾਏ ਮੇਰੀ ਝੌਂਪੜੀ ਦੇ। ਛੋਟੀ ਜਿਹੀ ਕਹਾਣੀ ਉਹਨਾਂ ਭਿਕਸ਼ੂਆਂ ਦੀ, ਕਿਸ਼ਤੀ ਦੀ, ਕਿਸ਼ਤੀ ਵਾਲੇ ਦੀ ਨਹੀਂ ਹੈ, ਤੁਹਾਡੀ ਅਤੇ ਸਾਡੀ ਕਹਾਣੀ ਹੈ। ਅੱਜ ਦੀ ਭੱਜਦੀ ਦੌੜਦੀ ਜ਼ਿੰਦਗੀ ਵਿੱਚ ਸਭ ਕੁਝ ਸਾਨੂੰ ਤੇਜ਼ੀ ਨਾਲ ਚਾਹੀਦਾ ਹੈ, ਫਟਾਫਟ ਪਹੁੰਚਣਾ ਹੈ। ਅਸੀਂ ਭੁੱਲ ਜਾਂਦੇ ਹਾਂ ਕਿ ਸੰਤੁਲਨ ਬਣਾ ਕੇ ਰੱਖਣਾ ਹੈ। ਹੌਲੀ-ਹੌਲੀ ਚੱਲਾਂਗੇ ਤਾਂ ਰਸਤੇ ਦਾ ਆਨੰਦ ਵੀ ਲਵਾਂਗੇ ਅਤੇ ਮੰਜ਼ਿਲ ਤੱਕ ਵੀ ਪਹੁੰਚ ਜਾਵਾਂਗੇ। ਪਰ ਅਸੀਂ ਇੰਨੀ ਤੇਜ਼ੀ ਦਿਖਾਉਂਦੇ ਹਾਂ ਕਿ ਨਾ ਤਾਂ ਰਸਤੇ ਦਾ ਆਨੰਦ ਲੈ ਪਾਉਂਦੇ ਹਾਂ ਅਤੇ ਨਾ ਹੀ ਮੰਜ਼ਿਲ ਦਾ ਆਨੰਦ ਲੈ ਪਾਉਂਦੇ ਹਾਂ। ਇਸ ਲਈ ਹੜਬੜਾਹਟ ਤੋਂ ਆਪਣਾ ਪਿੱਛਾ ਛੁਡਾਓ ਅਤੇ ਸੰਤੁਲਨ ਨਾਲ ਹਰ ਪਲ ਨੂੰ ਆਨੰਦ ਨਾਲ ਜਿਉਣਾ ਸ਼ੁਰੂ ਕਰੋ। ਧੰਨਵਾਦ।